ਨੌਵਾਂ ਮਹਾਦਾਨ ਬਲੱਡ ਕੈਂਪ ਰੋਟਰੀ ਦੀ ਇੱਕ ਕਹਿ ਲਓ ਅ, ਪ੍ਰਥਾ ਚੱਲੀ ਆ ਰਹੀ ਹੈ ਪਿਛਲੇ ਨੌਂ ਸਾਲ ਤੋਂ ਔਰ ਲਗਾਤਾਰ ਇਹ ਮਹਾਦਾਨ ਕੈਂਪ ਜਿਹੜਾ ਹੈ ਰੋਟਰੀ ਕਲੱਬ, ਰੋਟਰੈਕਟ ਕਲੱਬ ਔਰ ਹੁਣ ਇੰਟਰੈਕਟ ਕਲੱਬ ਇਸੇ ਸਾਲ ਸਾਡੇ ਨਾਲ ਜੁੜਿਆ। ਇਹ ਸਾਰੇ ਅਸੀਂ ਰਲ ਕੇ ਕੁਝ ਇੱਕ ਸੰਸਥਾਵਾਂ ਨੂੰ ਹੋਰ ਵਿੱਚ ਜੋੜ ਕੇ, ਜਿਹੜੇ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਬਹੁਤ ਅਗਰੇਸਰ ਨੇ, ਉਹਨਾਂ ਨੂੰ ਨਾਲ ਜੋੜਦੇ ਹਾਂ, ਜਿਵੇਂ ਲਾਲੀ ਤੇ ਹਰਿਆਲੀ ਇਸ ਵਾਰੀ ਸਾਡੇ ਨਾਲ ਹੈ। ਔਰ ਉਹਨਾਂ ਦੇ ਰਾਹੀਂ ਅ, ਜਿਹੜੇ ਸਰਕਾਰੀ ਹਸਪਤਾਲ ਨੇ, ਜਿਵੇਂ ਰਜਿੰਦਰਾ ਹਸਪਤਾਲ ਹੈ, ਉੱਥੇ ਥੈਲੇਸੀਮਿਕ ਬੱਚੇ ਜਿਹੜੇ ਹੈ ਬਹੁਤ ਸਾਰੇ ਨੇ, ਜਿਨ੍ਹਾਂ ਨੂੰ ਬਲੱਡ ਜਿਹੜਾ ਬਹੁਤ ਬਾਰ-ਬਾਰ ਲੋੜ ਰਹਿੰਦੀ, ਤਾਂ ਉਹਨਾਂ ਵਾਸਤੇ ਅਸੀਂ ਇਹ ਜਿਹੜਾ ਕੈਂਪ ਹੈ, ਇਹ ਨੌਵਾਂ ਕੈਂਪ ਲਗਾ ਰਹੇ ਹਾਂ।
ਕੁਝ ਕੁ ਲੋਕਾਂ ਵੱਲੋਂ ਨਾ ਕਲੱਬ ਦਾ ਨਾਮ ਖਰਾਬ ਕਰ ਦਿੱਤਾ ਜਾਂਦਾ ਹੈ, ਜਿੱਦਾਂ ਕਿ ਵੀ ਕਲੱਬ ਵਿੱਚ ਨਸ਼ਾ ਚੱਲਦਾ ਹੈ ਜਾਂ ਕੁਝ ਚੱਲਦਾ ਹੈ। ਲੋਕਾਂ ਦਾ ਧਿਆਨ ਇਸ ਵੱਲ ਨਹੀਂ ਆਉਂਦਾ ਕਿ ਵੀ ਇਹ ਚੰਗੇ ਕੰਮ ਵੀ ਇੱਥੇ ਹੁੰਦੇ ਆ, ਕਿ ਵੀ ਬੁਰਾਈਆਂ ਨੂੰ ਛੱਡ ਕੇ ਚੰਗਾਈਆਂ ਵੀ ਦੇਖੋ।
ਮੈਂ ਇਹਦੇ ਬਾਰੇ ਨਾ ਮੈਂ ਇਹਦੇ ਬਾਰੇ ਪ੍ਰਦੀਪ ਜੀ ਬਹੁਤ ਵਧੀਆ ਲੰਬੀ ਮੈਂ ਸਪੀਚ ਦੇ ਸਕਦਾ, ਪਰ ਮੈਂ ਇਹਨੂੰ ਸ਼ਾਰਟ ਕਰਕੇ ਤੁਹਾਨੂੰ ਦੱਸਦਾ।
ਉਹਨਾਂ ਲੋਕਾਂ ਨੂੰ ਕਿਆ ਕਹਿਣਾ ਚਾਹੋਗੇ?
ਰੋਟਰੀ ਜਦੋਂ ਸ਼ੁਰੂ ਹੋਇਆ ਸੀ ਤਾਂ ਇਹ ਫੈਲੋਸ਼ਿਪ ਦੇ ਨਾਲ ਸ਼ੁਰੂ ਹੋਇਆ ਸੀ। ਫੈਲੋਸ਼ਿਪ ਮਤਲਬ ਇਕੱਠੇ ਬੈਠਣਾ, ਇਕੱਠੇ ਡਿਨਰ ਕਰਨਾ, ਇਕੱਠੇ ਇੰਜੋਇਮੈਂਟ ਕਰਨਾ, ਔਰ ਉਸ ਫੈਲੋਸ਼ਿਪ ਦੇ ਵਿੱਚੋਂ ਹੀ ਇਹ ਰੋਟਰੀ ਦਾ ਜਿਹੜਾ ਸਮਾਜ ਸੇਵੀ ਚਿਹਰਾ ਹੈ, ਉਹਦੇ ਚੋਂ ਇਹ ਅੱਗੇ ਆਇਆ ਸੀਗਾ। ਠੀਕ ਹੈ ਜੀ। ਕਹਿਣ ਦਾ ਭਾਵ ਵੀ ਜਦੋਂ ਚਾਰ ਜਣੇ ਦੋਸਤ ਜਦੋਂ ਇਕੱਠੇ ਹੋ ਕੇ ਬੈਠਣ ਲੱਗੇ ਤਾਂ ਉਹਨਾਂ ਨੇ ਇਕੱਠਿਆਂ ਨੇ ਸੋਚਿਆ ਬੈਠ ਕੇ ਕਿ ਕਿਉਂ ਨਾ ਆਪਾਂ ਸਮਾਜ ਵਾਸਤੇ ਵੀ ਕੁਛ ਕਰੀਏ। ਠੀਕ ਹੈ ਜੀ। ਤਾਂ ਫੈਲੋਸ਼ਿਪ ਇੱਕ ਪਾਰਟ ਹੈ ਰੋਟਰੀ ਦਾ, ਇਹਦੇ 'ਚ ਕੋਈ ਉਹ ਨਹੀਂ ਹੈ। ਹਾਂ, ਜਿਹੜੀ ਸਮਾਜ ਸੇਵਾ ਹੈ ਉਹ ਨਾਲ ਉਹਨਾਂ ਨੇ ਵਿੱਚ ਜੋੜੀ ਉਸ ਤੋਂ ਬਾਅਦ, ਔਰ ਉਹ ਸਾਡਾ ਉਹ ਵੀ ਫਰਜ਼ ਹੈ। ਦੋਨੋਂ ਇੱਕ ਦੋਨੋਂ ਪਾਰਟ ਨੇ ਰੋਟਰੀ ਦੇ ਕਲੱਬ ਦੇ। ਔਰ ਇਹ ਇਹ ਸਿਰਫ ਰ- ਅ, ਰਾਜਪੁਰਾ ਨਹੀਂ, ਪੂਰੇ ਇੰਡੀਆ, ਪੂਰੇ ਵਰਲਡ ਦੇ ਵਿੱਚ ਰੋਟਰੀ ਇਸੇ ਤਰ੍ਹਾਂ ਹੀ ਆਪਣੀ ਫੈਲੋਸ਼ਿਪ ਵੀ ਰੱਖਦਾ, ਪਲੱਸ ਨਾਲ ਇਹਨਾਂ ਸਮਾਜ ਸੇਵੀ ਸੰਸਥਾ ਅ, ਜਿਹੜੇ ਕੰਮਾਂ ਦੇ ਵਿੱਚ ਆਪਣਾ ਯੋਗਦਾਨ ਪਾਉਂਦਾ।
ਪਟੇਜਾ ਸਾਹਿਬ ਦੀ ਵੀਡੀਓ ਵੀ ਇੱਕ ਵਾਇਰਲ ਹੋ ਰਹੀ ਸੀਗੀ ਕਿ ਵੀ ਪਹਿਲੀ ਸਟੇਜ ਤੇ ਅੱਜ ਉਹ ਸਾਡੇ ਵਿੱਚ ਨਹੀਂ ਹੈ।
ਅ, ਸਾਨੂੰ ਬਹੁਤ ਬੁਰਾ ਲੱਗ ਰਿਹਾ ਕਿ ਅੱਜ ਸਾਡੇ ਵਿੱਚ ਨਹੀਂ ਹੈ ਸਾਹਿਲ ਪਟੇਜਾ ਜੀ, ਜਿਨ੍ਹਾਂ ਨੇ ਇਹ ਸਟਾਰਟ ਕਰਾਇਆ ਸੀ ਮਹਾਦਾਨ। ਸਭ ਤੋਂ ਪਹਿਲੇ ਉਹਨਾਂ ਨੇ ਹੀ ਸਟਾਰਟ ਕਰਾਇਆ ਸੀਗਾ। ਉਹਨਾਂ ਦੀ ਯਾਦ ਵਿੱਚ ਵੀ ਅਸੀਂ ਹਰ ਜਗ੍ਹਾ 'ਤੇ ਪੋਸਟਰ ਤਾਂ ਨਹੀਂ ਲਾਏ, ਬਟ ਅਸੀਂ ਉਹਨਾਂ ਨੂੰ ਯਾਦ ਕਰਕੇ ਹੀ ਇਹ ਕੈਂਪ ਲਾ ਰਹੇ ਹਾਂ, ਜਿਹੜਾ ਸਾਡਾ ਮਹਾਦਾਨ ਨੌਂ ਪੁਆਇੰਟ ਜ਼ੀਰੋ 'ਤੇ ਲੱਗ ਰਿਹਾ। ਇਹ ਰੋਟਰੀ ਅਤੇ ਰੋਟਰੈਕਟ ਦੇ ਨਾਲ ਮਿਲ ਕੇ ਕਰ ਰਹੇ ਹਾਂ ਅਸੀਂ।
ਮਤਲਬ ਉਹਨਾਂ ਵੱਲੋਂ ਜਿਹੜੀ ਸ਼ੁਰੂਆਤ ਕੀਤੀ ਗਈ ਸੀ, ਉਹਨੂੰ ਤੁਸੀਂ ਜਾਰੀ ਰੱਖ
ਕੰਟੀਨਿਊ ਰੱਖਾਂਗੇ ਅਸੀਂ ਇਹਨਾਂ ਨੂੰ, ਕੰਟੀਨਿਊ ਰੱਖਾਂਗੇ ਹਮੇਸ਼ਾ। ਇਹਨਾਂ ਦੇ ਇਵੇਂ ਹੀ ਯਾਦ ਕਰਕੇ ਉਹਨਾਂ ਦੀ ਯਾਦ ਵਿੱਚ ਇਹ ਹਰ ਸਾਲ ਹੁੰਦਾ ਰਹੇਗਾ। ਅਤੇ ਅੱਜ ਇੱਥੇ ਨਹੀਂ, ਪੂਰੇ ਰਾਜਪੁਰੇ ਨਹੀਂ, ਪੂਰੇ ਵਰਲਡ ਵਿੱਚ ਗਿਆਰਾਂ ਮਾਰਚ ਤੋਂ ਲੈ ਕੇ ਸਤਾਰਾਂ ਮਾਰਚ ਦੋ ਹਜ਼ਾਰ ਚੌਵੀ ਤੱਕ ਚੱਲ ਰਿਹਾ ਹੈ।
ਯੂਥ ਨੂੰ ਆਪਣੇ ਨਾਲ ਜੋੜਨ ਲਈ ਕਿਆ ਤੁਸੀਂ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਮੈਂ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਨਸ਼ਿਆਂ ਤੋਂ ਦੂਰ ਰਹੋ, ਸੋਸ਼ਲ ਵਰਕ ਵਿੱਚ ਸਾਥ ਦਿਓ, ਸਾਡੇ ਨਾਲ ਮਿਲ ਜੁਲ ਕੇ ਵੱਧ ਚੜ੍ਹ ਕੇ ਆਪਣੇ ਬਲੱਡ ਦਿੰਦੇ ਰਹੋ, ਕਿਉਂਕਿ ਖੂਨਦਾਨ ਦਾਨ ਜਿਹੜਾ ਹੈ ਉਹ ਮਹਾਂਦਾਨ ਹੈ। ਇੱਕ ਖੂਨਦਾਨ ਦੇ ਨਾਲ ਤਿੰਨ ਜ਼ਿੰਦਗੀਆਂ ਨੂੰ ਬਚਾਇਆ ਜਾ ਸਕਦਾ। ਅਤੇ ਐਕਸੀਡੈਂਟਲ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਐਕਸੀਡੈਂਟਲ ਲੋਕਾਂ ਨੂੰ ਬੜੇ ਆਉਂਦੇ ਨੇ, ਉੱਥੇ ਵੀ ਬਲੱਡ ਦੀ ਬਹੁਤ ਜ਼ਰੂਰਤ ਹੁੰਦੀ ਹੈ। ਤਾਂ ਮੈਂ ਇਹੀ ਕਹਾਂਗਾ ਯੂਥ ਨੂੰ ਵੱਧ ਚੜ੍ਹ ਕੇ ਸਾਡਾ ਸਾਥ ਦੇਣ।
ਰੋਟਰੈਕਟ ਅਤੇ ਰੋਟਰੀ ਕਲੱਬ ਵੱਲੋਂ ਜਿਹੜਾ ਸਾਂਝੇ ਤੌਰ 'ਤੇ ਖੂਨਦਾਨ ਕੈਂਪ ਲਗਾਇਆ ਗਿਆ, ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਸਭ ਤੋਂ ਵੱਡਾ ਜਿਹੜਾ ਦਾਨ ਹੈ, ਉਹ ਖੂਨਦਾਨ ਹੈ। ਜਿਸ ਤਰ੍ਹਾਂ ਕਿ ਅਸੀਂ ਦੇਖਦੇ ਹਾਂ, ਬਹੁਤ ਸਾਰੇ ਰੋਡ 'ਤੇ ਐਕਸੀਡੈਂਟ ਹੋ ਜਾਂਦੇ, ਹਾਦਸਾ ਹੋ ਜਾਂਦਾ, ਉਹਨਾਂ ਨੂੰ ਵੀ ਖੂਨ ਦੀ ਇਮੀਡੀਏਟਲੀ ਲੋੜ ਪੈਂਦੀ ਹੈ। ਅਤੇ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ, ਅੱਜ ਜਿਨ੍ਹਾਂ ਦੇ ਕਰਕੇ ਇਹਨਾਂ ਨੇ ਖੂਨਦਾਨ ਕੈਂਪ ਲਗਾਇਆ ਗਿਆ, ਉਹ ਜਿਹੜੇ ਵਿਅਕਤੀ ਹੈ ਉਹਨਾਂ ਦੀ ਜਾਨ ਹੀ ਤਾਂ ਬਚ ਸਕਦੀ ਹੈ ਉਹਨਾਂ ਨੂੰ ਅਦਰ ਵੀ ਖੂਨ ਚੱਲਦਾ ਰਹੇ। ਸੋ ਇਹ ਸਭ ਤੋਂ ਵੱਡਾ ਦਾਨ ਹੈ। ਮੈਂ ਸਾਰਿਆਂ ਨੂੰ ਅਪੀਲ ਕਰਦਾ, ਸਾਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਔਰ ਮੈਂ ਰੋਟਰੀ ਕਲੱਬ ਅਤੇ ਨਾਲ ਇਹਨਾਂ ਦੀ ਆਪਣੀ ਕਲੱਬ ਹੈ, ਪ੍ਰਧਾਨ ਜੀ ਹੈ, ਕਿ ਇਹਨਾਂ ਨੂੰ ਅਪੀਲ ਕਰਦਾ, ਮੇਰੀ ਕਿਤੇ ਵੀ ਜ਼ਰੂਰਤ ਹੋਵੇ, ਮੈਂ ਹਮੇਸ਼ਾ ਹਾਜ਼ਰ ਹਾਂ ਔਰ ਅਸੀਂ ਖੁਦ ਵੀ ਜਿਹੜਾ ਖੂਨਦਾਨ ਕਰਾਂਗੇ।
ਅ, ਜਿਹੜਾ ਅੱਜ ਰੋਟਰੀ ਕਲੱਬ ਰਾਜਪੁਰਾ ਵੱਲੋਂ ਅ, ਖੂਨਦਾਨ ਕੈਂਪ ਲਾਇਆ ਜਾ ਰਿਹਾ ਹੈ, ਇਹ ਇਹਦੇ ਵਿੱਚ ਆ ਲਾ- ਮਿਸ਼ਨ ਹਰਿਆਲੀ, ਲਾਲੀ ਤੇ ਹਰਿਆਲੀ, ਅਤੇ ਇਹ ਜਿਹੜਾ ਗਰੁੱਪ ਆ ਕਾਫੀ ਸਰਗਰਮ ਆ। ਸਾਰੇ ਪੰਜਾਬ ਜ਼ਿਲ੍ਹੇ 'ਚ, ਆਪਣੇ ਡਿਸਟ੍ਰਿਕਟ ਪਟਿਆਲੇ 'ਚ ਕਾਫੀ ਇਹਨਾਂ ਦਾ ਯੋਗਦਾਨ ਹੈ। ਤੇ ਜਿੰਨੇ ਵੀ ਇਹਨਾਂ ਦੇ ਕੈਂਪ ਹੁੰਦੇ ਆ, ਤਕਰੀਬਨ ਮੈਂ ਵੀ ਕੋਸ਼ਿਸ਼ ਕਰਦਾ ਹੁੰਦਾ ਵੀ ਇਹਨਾਂ 'ਚ ਪਾਰਟੀਸਪੇਟ ਕਰਦੇ ਆ। ਵੀ ਜੋ ਇਹਨਾਂ ਦਾ ਜਿਹੜਾ ਅੱਜ ਉਪਰਾਲਾ ਰੋਟਰੀ ਕਲੱਬ ਵੱਲੋਂ ਤੇ ਨਾਲ ਸਾਂਝਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਇਹ ਬਹੁਤ ਹੀ ਵੱਡਾ ਉਪਰਾਲਾ, ਕਿਉਂਕਿ ਜਿਹੜਾ ਖੂਨਦਾਨ ਆ, ਜਿਹੜਾ ਮਹਾਂਦਾਨ ਹੈ, ਇੱਦੋਂ ਵੱਡਾ ਤਾਂ ਮੈਂ ਸਮਝਦਾ ਕੋਈ ਦਾਨ ਹੀ ਨਹੀਂ ਹੈ। ਕਿਉਂਕਿ ਜਦੋਂ ਕਿਤੇ ਵੀ ਐਮਰਜੈਂਸੀ ਕਿਸੇ ਨੂੰ ਲੋੜ ਪੈਂਦੀ ਹੈ, ਸਭ ਤੋਂ ਪਹਿਲਾਂ ਆਪਾਂ ਨੂੰ ਬਲੱਡ ਦੀ ਲੋੜ ਹੁੰਦੀ ਹੈ। ਅਤੇ ਉੱਥੋਂ ਫਿਰ ਦੇਖੋ ਜਿਹੜਾ ਇਹ ਉਪਰਾਲਾ ਕਰਦੇ ਆ, ਇਹ ਆਪਣੇ ਮਨੁੱਖਤਾ ਦੇ ਲਈ ਜਿਹੜੇ ਬੜਾ ਲਾਹੇਵੰਦ ਹੁੰਦਾ। ਅਤੇ ਜਦੋਂ ਵੀ ਕਿਤੇ ਭੀੜ ਪੈਂਦੀ ਆ, ਵੈਸੇ ਵੀ ਇਹਨਾਂ ਦਾ ਤਾਲਮੇਲ ਰੱਖੀਦਾ, ਇਹ ਬੜੇ ਦੂਰ ਦੂਰ ਤੱਕ ਵੀ ਆਪਣੇ ਨਾਲ ਹੈਲਪ ਕਰਦੇ ਆ, ਕਿਉਂਕਿ ਜਿੱਥੇ ਵੀ ਆਲ ਪੰਜਾਬ 'ਚ ਜਾਂ ਜਿੱਥੇ ਵੀ ਇਹਨਾਂ ਦਾ ਹੁੰਦਾ ਤਾਲਮੇਲ ਬਹੁਤਾ ਵੱਡਾ। ਸੋ ਮੈਂ ਰੋਟਰੀ ਕਲੱਬ ਨੂੰ ਅਤੇ ਮਿਸ਼ਨ ਲਾਲੀ ਅਤੇ ਹਰਿਆਲੀ ਦੇ ਸਾਰੇ ਵਰਕਰ ਅਤੇ ਜਿੰਨੇ ਵੀ ਇੱਥੇ ਵਲੰਟੀਅਰ ਜਿਹੜੇ ਵੀ ਕੰਮ ਕਰ ਰਹੇ ਨੇ ਅਤੇ ਜਿਹੜੇ ਜਿਨ੍ਹਾਂ ਨੇ ਬੰਦਿਆਂ ਨੇ ਡੋਨੇਟ ਕੀਤਾ, ਸਾਰਿਆਂ ਦੇ ਵਧਾਈ ਦੇ ਪਾਤਰ ਨੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਆਸ ਕਰਦੇ ਹਾਂ ਵੀ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਜਿਹੜੇ ਕਲੱਬ ਨੇ, ਇਹ ਜਿਹੜੇ ਮਿਸ਼ਨ ਨੇ, ਸਾਰੇ ਇਸੇ ਤਰ੍ਹਾਂ ਦਿਨ ਦੁ- ਰੁਗਣੀ ਦਿਨ ਦੁਗਣੀ ਰਾਤ ਚੌਗੁਣੀ ਉੱਨਤੀਆਂ ਕਰਦੇ ਰਹਿਣ, ਸਮਾਜ ਦਾ ਭਲਾਈ ਲਈ ਕੰਮ ਕਰਦੇ ਰਹਿਣ। ਧੰਨਵਾਦ।
ਸਰ, ਕੋਈ ਯੂਥ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਸਾਡਾ ਮੈਸੇਜ ਇਹੀ ਆ ਵੀ ਸਾਰੇ ਹੀ ਇਹ ਜਿਹੜਾ ਇਹਨਾਂ ਦਾ ਮ, ਚੱਲ ਰਿਹਾ, ਇਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਆ। ਜਿਵੇਂ ਹੁਣ ਇੱਥੇ ਮੈਨੂੰ ਦੱਸਿਆ ਮੈਂਬਰਾਂ ਨੇ ਵੀ ਜਿਹੜੇ ਬੱਚੇ ਇੱਥੇ ਐਂਕਰਿੰਗ ਕਰ ਰਹੇ ਆ, ਵੀ ਇਹ ਸਾਰੇ ਇੱਥੇ ਪਹਿਲਾਂ ਬਚਪਨ ਤੋਂ ਹੀ ਨਾਲ ਜੁੜੇ ਹੋਏ ਨੇ ਕਲੱਬ ਦੇ ਨਾਲ। ਸੋ ਇਹ ਬੱਚਿਆਂ ਨੂੰ ਸਾਰਿਆਂ ਨੂੰ ਇਹ ਸਬਕ ਲੈਣਾ ਚਾਹੀਦਾ ਵੀ ਜਿਹੜੇ ਸਮਾਜ ਭਲਾਈ ਦੇ ਕੰਮਾਂ ਵਿੱਚ ਵੱਧ ਤੋਂ ਵੱਧ ਧਿਆਨ ਦੇਣਾ ਚਾਹੀਦਾ, ਜਿਹੜੀ ਮਾੜੀ ਸੰਗਤੀਆਂ ਤੋਂ ਬਚਣਾ ਚਾਹੀਦਾ ਹੈ। ਮਾੜੀ ਸੰਗਤ ਤੋਂ ਬਚ ਕੇ ਅਤੇ ਚੰਗੇ ਕੰਮਾਂ ਵੱਲ ਬਹੁਤ ਧਿਆਨ ਦੇਣਾ ਚਾਹੀਦਾ, ਤਾਂ ਜੋ ਸਮਾਜ ਵਿੱਚ ਵਧੀਆ ਜਿਹੜਾ ਯੂਥ ਵਧੀਆ ਕੰਮ ਕਰਦਾ ਰਹੇ, ਮਾੜੇ ਕੰਮਾਂ ਤੋਂ ਬਚਦਾ ਰਹੇ।
ਸਰ, ਅੱਜ ਰੋਟਰੀ ਕਲੱਬ ਵੱਲੋਂ ਜਿਹੜਾ ਬਲੱਡ ਕੈਂਪ ਲਾਇਆ ਗਿਆ ਹੈ, ਕਿਆ ਕਹਿਣਾ ਚਾਹੋਗੇ?
ਬਲੱਡ ਡੋਨੇਸ਼ਨ ਕੈਂਪ ਜਿਹੜਾ ਹੈ, ਆਪਣੇ ਆਪ ਦੇ ਵਿੱਚ ਅ, ਜਿਹੜਾ ਇੱਕ ਬਹੁਤ ਹੀ ਖੂਬਸੂਰਤ ਕੰਸੈਪਟ ਹੈ, ਕਿਉਂਕਿ ਇਹਦੇ ਨਾਲ ਇੱਕ ਤਾਂ ਪਹਿਲੀ ਗੱਲ ਤਾਂ ਹੈ ਵੀ ਲਗਭਗ ਪਚਾਨਵੇਂ ਪਰਸੈਂਟ ਜਿਹੜੇ ਨਵੇਂ ਡੋਨਰ ਹੈ, ਉਹਨਾਂ ਦੀ ਇੰਟਰੋਡਕਸ਼ਨ ਹੁੰਦੀ ਹੈ ਇਸ ਨੋਬਲ ਕਾਜ਼ ਦੇ ਨਾਲ, ਹੈ ਨਾ। ਦੂਸਰੀ ਗੱਲ ਇਹ ਹੈ ਵੀ ਇਹਦੇ ਰਾਹੀਂ ਅਸੀਂ ਇੰਨਾ ਕੁ ਇਕੱਠਾ ਬਲੱਡ ਇੱਕੋ ਵਾਰ 'ਚ ਕਰ ਪਾਉਂਦੇ ਹਾਂ, ਜਿਹਦੇ ਨਾਲ ਅਸੀਂ ਜਿਹੜੇ ਲੋੜਵੰਦ ਮਰੀਜ਼ ਹੈ ਸਾਡੇ ਕੋਲ, ਜਿਹਦੇ ਜਿੱਥੇ ਹਮੇਸ਼ਾ ਜਿਹੜੀ ਡਿਮਾਂਡ ਹੈ ਬਲੱਡ ਦੀ, ਸਪਲਾਈ ਨਾਲੋਂ ਹਮੇਸ਼ਾ ਵੱਧ ਰਹਿੰਦੀ ਹੈ, ਅਤੇ ਸਾਡੇ ਲਈ ਇੱਕ ਬਹੁਤ ਵੱਡਾ ਸਹਾਰਾ ਹੁੰਦਾ ਹੈ। ਤੋ ਰੋਟਰੀ ਕਲੱਬ, ਰੋਟਰੈਕਟ ਕਲੱਬ ਦੀ ਇਹ ਪਰੰਪਰਾ ਰਹੀ ਹੈ। ਸਾਡੇ ਨਾਲ ਅ, ਸਿਰਫ ਰਾਜਪੁਰੇ ਦੇ ਨਹੀਂ, ਬਾਕੀ ਥਾਵਾਂ ਤੋਂ ਵੀ ਸਾਡੇ ਨਾਲ ਬੜਾ ਸਹਿਯੋਗ ਰਹਿੰਦਾ ਹੈ। ਸੋ ਬਲੱਡ ਡੋਨੇਸ਼ਨ ਜਿਹੜਾ ਹੈ, ਇਹ ਸਾਡੀ ਮਤਲਬ ਇੱਕ ਤਰ੍ਹਾਂ ਦੀ ਬੈਕਬੋਨ ਹੈ, ਸਾਡੀ ਜਿਹੜੀ ਹੈ ਬਲੱਡ ਡੋਨੇਸ਼ਨ ਸਰਵਿਸਿਜ਼ ਦੀ ਇੱਕ ਬੈਕਬੋਨ ਹੈ। ਅਤੇ ਇਸੇ ਤਰ੍ਹਾਂ ਹੀ ਜਿਹੜਾ ਬਲੱਡ ਬੈਂਕ ਹੈ ਜਾਂ ਬਲੱਡ ਸੈਂਟਰ ਕਿਹਾ ਜਾਂਦਾ ਹੈ, ਉਹ ਬੈਕਬੋਨ ਹੈ ਕਿਸੇ ਵੀ ਹੈਲਥ ਇੰਸਟੀਟਿਊਸ਼ਨ ਦੀ, ਕਿਉਂਕਿ ਸਾਰੇ ਡਿਪਾਰਟਮੈਂਟ ਜਿਹੜੇ ਹੈ, ਉਹਨਾਂ ਨੂੰ ਜਦੋਂ ਸਰਜਰੀ ਦੀ ਲੋੜ ਹੈ, ਜਦੋਂ ਕਿਸੇ ਦੀ ਕੋਈ ਡਿਲੀਵਰੀ ਹੋਣੀ ਹੈ ਉਦੋਂ ਹੈ, ਥੈਲੇਸੀਮਿਕ ਬੱਚੇ ਹੈ, ਕੋਈ ਬਰਨ ਕੇਸ ਹੈ, ਕੈਂਸਰ ਦੇ ਪੇਸ਼ੈਂਟ ਹੈ, ਐਚ I ਵੀ ਦੇ ਪੇਸ਼ੈਂਟ ਹੈ ਔਰ ਹੋਰ ਬਹੁਤ ਸਾਰੀਆਂ ਜਿਹੜੀਆਂ ਜਿਹੜੀਆਂ ਵਿਸ਼ੇਸ਼ੀਕ੍ਰਿਤ ਇਲਾਜ ਦੀ ਲੋੜ ਪੈਂਦੀ ਹੈ, ਉਹਦੇ ਲਈ ਖੂਨ ਅਤੇ ਖੂਨ ਦੇ ਤੱਤਾਂ ਦੀ ਲੋੜ ਪੈਂਦੀ ਹੈ। ਸੋ ਇਹਦਾ ਇੱਕ ਹਾਂਜੀ ਹਾਂਜੀ ਹਾਂਜੀ
ਸਰ, ਇੱਕ ਟਾਈਮ ਇਹੋ ਜਿਹਾ ਸੀਗਾ ਕਿ ਲੋਕੀ ਡਰਦੇ ਸੀਗੇ ਬਲੱਡ ਦੇਣ ਦੇ ਲਈ, ਤੇ ਅੱਜ ਦਾ ਟਾਈਮ ਇਹੋ ਜਿਹਾ ਲੋਕਾਂ ਨੇ ਆਪਣੇ ਅ, ਜਿਹੜੀ WhatsApp ਦੀ ਡੀਪੀ ਹੈ, ਉਹਦੇ ਉੱਤੇ ਵੀ ਆਪਣਾ ਬਲੱਡ ਲਿਖਿਆ ਹੋਇਆ ਕਿ ਵੀ ਸਾਡਾ ਇਹ ਗਰੁੱਪ ਹੈ ਤੇ ਕਿਸੇ ਨੂੰ ਲੋੜ ਹੋਏ ਤਾਂ। ਕਿਆ ਕਹਿਣਾ ਚਾਹੋਗੇ ਇਹੀ?
ਨਹੀਂ, ਫਰਕ ਪਿਆ ਹੈ, ਪਰ ਅਜੇ ਵੀ ਨਾ ਬਹੁਤ ਇਹਦੇ ਵਿੱਚ ਮਿਹਨਤ ਕਰਨ ਦੀ ਜ਼ਰੂਰਤ ਹੈ, ਕਿਉਂਕਿ ਇਹਦਾ ਜ਼ਰੀਰ ਮਤਲਬ ਜਿਹੜਾ ਇੱਕ ਤੁਸੀਂ ਇਹਦਾ ਇੱਕ ਜਿਹੜੇ ਜੋ ਇਹਦੇ ਬਾਰੇ ਸਟੈਟਿਸਟਿਕਸ ਹੈ, ਉਹ ਇਹ ਕਹਿੰਦੇ ਆ ਵੀ ਜੇ ਕਿਸੇ ਦੇਸ਼ ਦੀ ਇੱਕ ਪਰਸੈਂਟ ਆਬਾਦੀ ਵਲੰਟਰੀਲੀ ਬਲੱਡ ਡੋਨੇਟ ਕਰੇ ਤਾਂ ਖੂਨ ਦੀ ਕਦੀ ਕਮੀ ਨਹੀਂ ਹੋਏਗੀ। ਪਰ ਇਹ ਸਿਨੈਰੀਓ ਅਸਲ ਦੇ ਵਿੱਚ ਇਸ ਤਰ੍ਹਾਂ ਨਹੀਂ ਹੈ, ਕਿਉਂਕਿ ਜਿਹੜੀ ਇਹ ਸਿਰਫ ਬਲੱਡ ਨਹੀਂ ਸਾਨੂੰ ਚਾਹੀਦਾ, ਅਨਇੰਟਰਪਟਡ ਜਦੋਂ ਜ਼ਰੂਰਤ ਹੋਵੇ ਲਗਾਤਾਰ ਚਾਹੀਦਾ, ਕਿਉਂਕਿ ਹਾਦਸਿਆਂ ਦੀ, ਬਿਮਾਰੀਆਂ ਦੀ ਕੋਈ ਛੁੱਟੀ ਨਹੀਂ ਹੁੰਦੀ। ਇਸ ਲਈ ਜਿਹੜਾ ਬਲੱਡ ਬੈਂਕ ਹੈ ਸਾਡਾ, ਚੌਵੀ ਘੰਟੇ ਕੰਮ ਕਰਦਾ ਹੈ। ਮਤਲਬ ਮੈਂ ਇਹ ਦੱਸ ਰਿਹਾ ਵੀ ਇਹ ਲੋਕਾਂ 'ਚ ਅਵੇਅਰਨੈਸ ਤਾਂ ਆਈ ਹੈ, ਪਰ ਇੰਨੀ ਨਹੀਂ ਆਈ ਵੀ ਜਿਹਦੇ ਨਾਲ ਮਤਲਬ ਹੈ ਵੀ ਲੋਕ ਉੱਥੇ ਆ ਕੇ ਆਪਣੇ ਆਪ ਦੇ ਸਕਣ, ਜਿਸ ਤਰ੍ਹਾਂ ਵਿਦੇਸ਼ਾਂ ਦੇ ਵਿੱਚ ਬ- ਬਹੁਤ ਵੱਡਾ ਉੱਥੇ ਅਵੇਅਰਨੈਸ ਦੀ ਜਿਹੜੀ ਹੈਗੀ ਹੈ। ਹਾਂ, ਵਧਿਆ ਹੈ, ਤੁਹਾਡੀ ਗੱਲ ਠੀਕ ਹੈ, ਅਵੇਅਰਨੈਸ ਆਈ ਹੈ, ਪਰ ਅਜੇ ਵੀ ਥੋੜ੍ਹੀ ਹੋਰ ਕੋਸ਼ਿਸ਼ ਹੈ, ਕਿਉਂਕਿ ਸਾਡਾ ਜਿਹੜਾ ਟਾਰਗੇਟ ਹੈ ਨਾ ਜੀ, ਉਹ ਹੈ ਸੀ ਹੰਡਰਡ ਪਰਸੈਂਟ ਵਲੰਟਰੀ ਕਲੈਕਸ਼ਨ ਦਾ ਹੈ। ਡਬਲਿਊ ਐਚ ਓ ਦਾ ਵੀ ਟਾਰਗੇਟ ਹੈ, ਵਿਸ਼ਵ ਸਿਹਤ ਸੰਗਠਨ ਦਾ, ਅਤੇ ਜਿਹੜਾ ਆਪਣਾ ਨੈਸ਼ਨਲ ਬਲੱਡ ਪਾਲਿਸੀ ਹੈ ਉਹਦਾ ਵੀ ਟਾਰਗੇਟ ਹੈ, ਕਿਉਂਕਿ ਅਜੇ ਵੀ ਜਿਹੜਾ ਹੈਗਾ ਬਹੁਤ ਵੱਡੀ ਗਿਣਤੀ ਦੇ ਵਿੱਚ ਰਿਪਲੇਸਮੈਂਟ ਡੋਨੇਸ਼ਨ ਆ ਰਹੀ ਹੈ। ਰਿਪਲੇਸਮੈਂਟ ਡੋਨੇਸ਼ਨ ਕੀ ਹੈ ਵੀ ਮਰੀਜ਼ ਦੇ ਰਿਸ਼ਤੇਦਾਰਾਂ ਨੂੰ ਦੇਣਾ ਪੈਂਦਾ, ਪਰ ਉਹਦੇ ਵਿੱਚ ਵਿਵਸਥਾ ਸਾਡੇ ਕੋਲ ਹੋਰ ਬਦਲ ਇੱਕੋ ਹੀ ਹੈ ਵੀ ਅਸੀਂ ਸਵੈਛਕ ਖੂਨਦਾਨ ਇੰਨਾ ਕੁ ਇਕੱਠਾ ਕਰ ਲਈਏ ਵੀ ਸਾਨੂੰ ਮਤਲਬ ਕਿਸੇ ਦੀ ਜਦੋਂ ਕੋਈ ਪੇਸ਼ੈਂਟ ਸਾਡੇ ਕੋਲ ਆਉਂਦਾ ਅਤੇ ਅਸੀਂ ਉਹਦੇ ਲਈ ਤਿਆਰ ਰੱਖੀਏ, ਰੈਡੀ। ਸਾਡਾ ਟਾਰਗੇਟ ਇਹ ਹੈ ਵੀ ਮਤਲਬ ਡੋਨਰ ਨੂੰ, ਮਰੀਜ਼ ਨੂੰ ਖੂਨ ਦੀ ਉਡੀਕ ਨਾ ਕਰਨੀ ਪਏ, ਬਲਕਿ ਜਿਹੜਾ ਖੂਨ ਰੱਖਿਆ ਹੈਗਾ ਉਹ ਉਡੀਕ ਕਰੇ ਵੀ ਮਰੀਜ਼ ਆਵੇ ਅਤੇ ਅਸੀਂ ਤੁਰੰਤ ਦੇ ਦਈਏ। ਠੀਕ ਹੈ।
ਸਰ, ਅੱਜ ਕਿੰਨਾ ਬਲੱਡ ਯੂਨਿਟ ਇਕੱਠੇ
ਇਸ ਵੇਲੇ ਤੱਕ ਬੜਾ ਅੱਛਾ ਚੱਲ ਰਿਹਾ ਜੀ, ਬੜੇ ਵਧੀਆ ਰਫਤਾਰ ਨਾਲ। ਇਸ ਵੇਲੇ ਪੰਜਾਹ ਤੋਂ ਵੱਧ ਜਿਹੜੀਆਂ ਖੂਨਦਾਨੀ ਜਿਹੜੇ ਆਪਣਾ ਦ- ਕਰ ਚੁੱਕੇ ਆ। ਇਸ ਤੋਂ ਇਲਾਵਾ ਹੋਰ ਵੀ ਪੰਦਰਾਂ ਵੀਹ ਹੋਰ ਆਏ ਸੀ, ਕਿਉਂਕਿ ਇਹ ਮੈਡੀਕਲ ਪ੍ਰੋਸੀਜਰ ਹੈ। ਕਿਉਂਕਿ ਮੈਂ ਦੱਸਿਆ ਨਾ ਵੀ ਸੌ ਫੀਸਦੀ ਖੂ- ਸਵੈਛਕ ਖੂਨਦਾਨ ਕਿਉਂ ਹੈ, ਕਿਉਂਕਿ ਉਹਨਾਂ ਦਾ ਸ- ਖੂਨ ਸਭ ਤੋਂ ਸੁਰੱਖਿਅਤ ਹੈ। ਸੋ ਅਸੀਂ ਸਾਡਾ ਇਹ ਬੇਸਿਕਲੀ ਆਪਾਂ ਚਲੋ ਅਸੀਂ ਇਹਦੇ ਲਈ ਇਮੋਸ਼ਨਲ ਅਪੀਲ ਤਾਂ ਹੈ, ਪਰ ਮੈਡੀਕਲ ਆਸਪੈਕਟ ਇਹ ਹੈ ਵੀ ਜਿਹੜਾ ਖੂਨ ਦਾ ਦਾਨ ਦਿਆ, ਇਹ ਬੇਸਿਕਲੀ ਮੈਡੀਕਲ ਪ੍ਰੋਸੀਜਰ ਹੈ। ਤੇ ਇਸ ਲਈ ਇਹ ਵੀ ਜਦੋਂ ਅਸੀਂ ਲ- ਸੋਹਣੇ ਇਕੱਠਾ ਕਰਨਾ ਹੈ, ਕੁਆਂਟੀਟੀ ਤਾਂ ਹੈ ਪਰ ਕੁਆਲਿਟੀ ਜ਼ਿਆਦਾ ਇੰਪੋਰਟੈਂਟ ਹੈ। ਕੁਆਲਿਟੀ ਕੁਆਲਿਟੇਟਿਵ ਐਸਪੈਕਟ ਤਾਂ ਹੈ ਵੀ ਜੇ ਇੱਕ ਆਪਾਂ ਤਿੰਨ ਸੌ ਪੰਜਾਹ ਚਾਰ ਸੌ ਪੰਜਾਹ ਐਮ ਐਲ ਅਸੀਂ ਆਪਾਂ ਕਿਸੇ ਤੋਂ ਲੈ ਰਹੇ ਹਾਂ, ਉਹ ਕਿਸੇ ਮਰੀਜ਼ 'ਚ ਜਾਣਾ ਹੈ, ਤਾਂ ਉਹ ਜਿਹੜਾ ਸੋਰਸ ਹੈ ਉਹ ਬਿਲਕੁਲ ਠੀਕ ਹੋਣਾ ਚਾਹੀਦਾ ਹੈ। ਸੋ ਇਸ ਕਰਕੇ ਅਸੀਂ ਪੂਰੀ, ਡਾਕਟਰ ਸਾਹਿਬ ਦੇਖੋ ਵੀ, ਕੰਪਰੀਹੈਂਸਿਵ ਹਿਸਟਰੀ ਲੈਂਦੇ ਹਾਂ, ਤਾਂ ਜੋ ਅਸੀਂ ਜਿਹੜਾ ਇਹਦਾ ਸਿਰਫ ਅਸੀਂ ਖੂਨ ਨਾ ਇਕੱਠਾ ਕਰੀਏ, ਸਭ ਤੋਂ ਸੁਰੱਖਿਅਤ ਖੂਨ ਇਕੱਠਾ ਕਰੀਏ, ਕਿਉਂਕਿ ਉਹੀ ਜਿਹੜਾ ਹੈਗਾ ਮਰੀਜ਼ ਦੀ ਜਿਹੜੀ ਜਾਨ ਤਾਂ ਬਚਾਏਗਾ, ਪਰ ਉਹਨੂੰ ਹੋਰ ਵੀ ਅ, ਜਿਹੜੀਆਂ ਚੀਜ਼ਾਂ ਤੋਂ ਬਚਾਏਗਾ।